ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆਂ ਬਈ, ਦੋਵੇਂ ਆ ਗਈਆਂ ਟੌਪ ਕੁਆਲਿਟੀ ਦੀਆਂ। ਇੱਕ ਤਾਂ ਆ ਗਈ ਬਾਈ ਤੋਕੜ ਗੱਬਣ ਚੈੱਕ ਪਾਸ, ਤੇ ਇੱਕ ਆ ਗਈ ਬਾਈ ਕੋਲ ਟੌਪ ਕੁਆਲਿਟੀ ਦਾ ਨਗੀਨਾ ਕਹਿ ਲਈਏ ਕੱਲੀ ਤੋਕੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੱਗੇ?
ਹਾਂ ਹਾਂ ਬਾਈ, ਬਹੁਤ ਵਧੀਆ ਕੰਮ ਬਾਈ, ਵਧੀਆ, ਕਿਰਪਾ ਬਾਬੇ ਨਾਨਕ ਦੀ, ਬਹੁਤ ਵਧੀਆ ਚੱਲੀ ਬਾਈ।
ਕਿਵੇਂ ਚੱਲਦਾ ਕੰਮ ਕਰ ਬਾਈ? ਤੇ ਦੋ ਗਾਵਾਂ ਫਿਰ ਅੱਜ?
ਦੋ ਕੰਮ ਅੱਜ। ਹਾਂ ਹਾਂ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਾਈ।
ਨੇੜੇ ਰਹਿ ਜਾਂਦਾ ਵੀਰੇ ਆਪਾਂ ਨੂੰ ਤਪਾ ਚਾਰ ਕਿਲੋਮੀਟਰ, ਪੱਖੋ ਕੈਂਚੀਆਂ ਅੱਠ।
ਹੂੰ
ਨੇੜੇ ਦੇ ਪਿੰਡ ਬਾਈ ਆਲੀ ਕੇ, ਢਿੰਗੜ, ਰਾਈਆ, ਸੁਖਪੁਰਾ ਮੌੜ, ਵੱਡੇ ਮੌੜ ਇੱਧਰ ਆ ਗਏ ਬਈ ਆਪਣੇ। ਘਰ ਆਪਣਾ ਜਿਹੜਾ ਆਲੀ ਵਾਲੀ ਸੜਕ ਤੇ ਆ।
ਕੰਟੈਕਟ ਨੰਬਰ ਬੋਲ ਦਿਓ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਪਹਿਲੇ ਨੰਬਰ ਵਾਲੀ ਵੀ ਸ਼ੁਰੂ ਕਰ ਦਈਏ ਜੱਗੇ।
ਹਾਂ ਹਾਂ ਬਾਈ, ਪਹਿਲੇ ਨੰਬਰ ਬਾਈ ਪਲੂਣ ਆ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ।
ਕਿਹੜਾ ਸੂਆ ਸੂਈ ਆ ਕਰਮ ਵਾਲੀ? ਹੂੰ ਪਲੂਣ ਸੂਈ, ਮੂੰਹੋਂ ਚਾਰ ਦੰਦ।
ਸੂਈ ਨੂੰ ਬਾਈ ਇਹਨੂੰ ਇੱਕ ਮਹੀਨਾ ਤੇ ਪੰਜ ਚਾਰ ਦਿਨ ਹੋਇਆ ਜੀ।
ਠੀਕ ਹੈ ਬਾਈ, ਇੱਕ ਮਹੀਨਾ ਤੇ ਪੰਜ ਚਾਰ ਦਿਨ।
ਹਾਂ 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 ਬਾਈ।
ਠੀਕ ਹੈ ਵੀਰੇ।
ਦੁੱਧ ਬਾਈ ਦੇ ਥੱਲੇ ਐ ਮੰਨ ਲਾ ਵੀ ਜਿਹੜਾ ਕੰਡੇ ਵਾਲਾ ਹੋਊ ਹੋਊ ਤੇਰਾਂ, ਪਰ ਆਪਾਂ ਬਾਰਾਂ ਦੀ ਗਾਰੰਟੀ ਦਿੰਨੇ ਆ।
ਹੂੰ
ਭਾਵੇਂ ਦੀ ਅਗਲਾ ਚਾਰ ਟਾਈਮ ਆਪਣੇ ਘਰੇ ਚੋ ਕੇ ਲੈ ਜਾਵੇ
ਮੰਨ ਕੇ ਚੱਲੋ ਜੇ ਕੋਈ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰ ਸਕਦਾ ਅਗਲਾ।
ਬਾਈ। ਜਮਾ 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 ਕੋਈ ਚੱਕਰ ਹੀ ਨਹੀਂ ਬਾਈ, ਨੋ ਟੈਨਸ਼ਨ ਹੋ ਕੇ ਚੋ ਕੇ ਲੈ ਜਾਵੇ।
ਹੂੰ
ਜੋ ਅਗਲੇ ਨੇ ਪੈਸੇ ਲਾਉਣੇ ਆ ਨਾ, ਚੋ ਕੇ ਲੈ ਜਾਵੇ, ਆਪਾਂ ਤਾਂ ਆਪ ਕਹਿੰਦੇ ਆ।
ਤੇ ਜੱਗੇ ਚੋਣ ਚਵਾ ਕਿਵੇਂ ਦਾ ਬਾਈ?
ਮੈਂ ਕਿਹਾ ਬਾਈ ਕਿਆ ਬਾਤਾਂ ਹੀ ਆ, ਦੇਖ
ਠੀਕ ਆ, ਲੇਵਾ ਵਾਲਾ ਸੋਹਣਾ ਆ ਗਿਆ ਨਾ, ਕਿਆ ਬਾਤ।
ਬਾਹਲਾ ਸੋਹਣਾ ਬਾਈ, ਇਧਰੋਂ ਦਿਖਾ ਦੇ ਲੇਵਾ ਲੂਆ ਤਾਂ ਬਹੁਤ
ਲੇਵਾ ਚੈੱਕ ਕਰੋ ਬਾਈ, ਫੀਟਿੰਗ ਵਾਲਾ ਲੇਵਾ, ਗੁਲਾਬੀ ਨੂੰ ਥਣ ਲੱਗਿਆ ਬਾਈ। ਇਧਰੋਂ ਆਪਾਂ ਥਣ ਥਣ ਚੈੱਕ ਕਰਵਾ ਲੈ, ਕੱਲਾ ਕੱਲਾ ਥਣ ਲੱਗਿਆ।
ਫਿਕਸ ਆਰਡਰ ਦੀ ਆ ਬਾਈ, ਬਹੁਤ ਸੋਹਣੀ ਬੈੜ ਆ।
ਸਹੀ ਗੱਲ ਆ, ਫਿਕਸ ਆਰਡਰ ਦੀ ਬਾਈ ਮੈਂ ਕਹਿਣਾ ਬਾਕੀ ਮੂੰਹੋਂ ਚਾਰ ਦੰਦ ਆ।
ਬਾਕੀ ਸੁਨੱਖੀ ਵੀ ਬਹੁਤ ਆ ਬਾਈ। ਦੇਖ ਫਟਵਾਲ ਵਾਲੇ ਵਾਲਾ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਠੀਕ ਹੈ ਬਾਈ। ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾ ਨਾ, ਫੇਸ ਵਗੈਰਾ ਚੈੱਕ ਕਰੋ ਨਿਆਣਾ।
ਦੇਖੇ ਤਾਂ ਆਪਾਂ ਪਸਮਾ ਪਸਮੂ ਵੀ ਨਹੀਂ ਕਰਿਆ, ਬਾਕੀ ਇਹ ਦੋ ਘੰਟੇ ਚਵਾਈ ਚ ਪਏ ਆ।
ਹੂੰ ਸਹੀ ਗੱਲ ਆ, ਮੌਜ ਨਾ ਖੜੀ ਆ ਯਾਰ ਮਾਲੀਆਂ ਨਾ।
ਹੈ ਸਾਢੇ ਕੁ ਤਿੰਨ ਚਾਰ ਕੁ ਦਾ ਟਾਈਮ ਹੋਊ ਲੱਗਦਾ। ਮੈਂ ਕਿਹਾ ਯਾਰ ਬਾਈ ਕੋਈ ਚੱਕਰ ਹੀ ਨਹੀਂ ਯਾਰ।
ਕਿਆ ਬਾਤ ਆ ਬਾਈ, ਲੈ ਚੋਣ ਚਵਾ ਚੈੱਕ ਕਰਵਾਣਾ, ਕਿਆ ਬਾਤ ਆ।
ਲੈ
ਜੱਗੇ ਬਾਹਲੀ ਸੋਹਣੀ ਚਵਾਈ ਆ ਨਾ ਬਾਈ।
ਮੈਂ ਕਿਹਾ ਯਾਰ ਬਾਈ ਯਾਰ ਕਿਆ ਬਾਤਾਂ ਯਾਰ, ਕੋਈ ਭੂਰ ਨਹੀਂ ਸਿੱਟਾ ਨਹੀਂ ਯਾਰ।
ਸਹੀ ਗੱਲ ਆ, ਲੈ ਮੋਟਾ ਮੋਟਾ ਚੋਣ ਲੱਗਿਆ ਵਾ ਕਰਮ ਵਾਲੇ ਨੂੰ, ਠੰਡੀ ਠੰਡੀ ਦੇਖੋ, ਕੋਈ ਪਸਮਾ ਨਹੀਂ ਕਰਾਇਆ।
ਦੇਖ ਲੈ ਲੇਵਾ ਦਿਖਾ ਦੇ ਉਰੋਂ ਦੀ, ਦੇਖ ਕਿੰਨਾ ਸੋਹਣਾ ਲੇਵਾ,
ਹੂੰ ਲੈ ਕਿਆ ਬਾਤ ਆ। ਬਾਕੀ ਥਣ ਵਾਲਾ ਚੰਗਾ ਆ ਗਿਆ ਨਾ, ਗੁਲਾਬੀ ਥਣ ਆ ਗਿਆ ਪੂਰੀ ਪਿੱਛੇ ਤੇ।
ਬਹੁਤ ਚੰਗਾ ਬਾਈ, ਬਹੁਤ ਚੰਗਾ। ਪਸਮਾ ਕੇ ਬਾਈ ਇਹੋ ਜਿਹਾ ਸਿੱਟੂ ਥਾਣਾ ਪੂਰਾ ਓਕੇ ਦੀ ਰਿਪੋਰਟਾਂ ਜਮਾ
ਹੂੰ ਸਹੀ ਗੱਲ ਆ ਬਾਈ। ਬਾਕੀ ਕੱਦ ਵਿੱਢ ਵਾਲੀ ਆ, ਨਰੋਈ ਨਿੱਗਰ ਸੈਨਿਕ ਚਮਕ ਪ੍ਰਿੰਟ, ਮੈਂ ਕਹਿਣਾ ਵੀ ਕਿਆ ਬਾਤ ਹੀ ਆ ਯਾਰ, ਮੂੰਹੋਂ ਗੱਲ ਕਹਾਉਂਦੀ ਆ ਬਸ।
ਜਮਾ ਨਵਾਂ ਖਾਣਾ ਬਾਈ ਯਾਰ, ਕੋਕਾ ਪੀਸ ਹੀ ਆ ਯਾਰ ਜਮਾ ਲੈ। ਹਾਂ ਬਾਈ, ਬਾਕੀ ਬੈੜ ਹਜੇ ਆਪਣੇ ਕੋਲ ਕੱਲ ਆਈ ਆ, ਦੁੱਧ ਬੈੜ ਉਹੀ ਤੇਰਾਂ ਚੌਦਾਂ ਕਿਲੋ ਦੀ ਵਗ ਜਾਣਾ ਬੈੜ ਨੇ।
ਸਹੀ ਗੱਲ ਆ ਬਾਈ। ਠੀਕ ਹੈ ਬਾਈ।
ਹਾਂ
ਬਾਕੀ ਹਵਾਨਾ ਟਾਇਟ ਫਿਕਸ ਲੇਵੇ ਦੀ ਗੋਲ ਮਟੋਲ ਕਰਮ ਵਾਲੀ ਪਈ ਆ, ਲਿੱਸੀ ਨਹੀਂ ਲਾਮੀ ਨਹੀਂ।
ਫਟਵਾਲ ਵਰਗਾ ਲੇਵਾ ਬਾਈ,
ਸਹੀ ਗੱਲ ਆ, ਫੁੱਟਬਾਲ ਵਰਗਾ ਲੇਵਾ ਆ ਗਿਆ। ਬਾਕੀ ਨਵਾਂ ਹਾਣ ਜਵਾਨੀ ਵਾਲੀ ਵੈੜ, ਬੜਾ ਚੰਗਾ ਨਾ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਹੈਗਾ। ਦੇਖਾ ਯਾਰ ਬਹੁਤ ਬਹੁਤ ਸੋਹਣੀ ਸੁਨੱਖੀ ਬੱਚੀ ਆ ਬਾਈ।
ਬਾਕੀ ਚਮਕ ਬਹੁਤ ਆ ਯਾਰ ਪਿੰਡੇ ਤੇ। ਸਹੀ ਗੱਲ ਆ ਬਾਈ। ਤੇ ਮੁੱਲ ਕੀ ਰਹੂ ਜੱਗਾ ਇਹਦਾ ਫਿਰ?
ਇਹਦਾ ਬਾਈ ਪੈਂਤੀ ਹਜ਼ਾਰ ਰੁਪਿਆ।
ਪੈਂਤੀ ਹਜ਼ਾਰ ਹੋ ਜੂ ਮਾਨਤਾਨ।
ਹਾਂ ਵੀਰੇ, ਕੋਈ ਗੱਲ ਨਹੀਂ, ਮਾਨ ਤਾਨ ਕਰਾਂਗੇ ਬਾਈ।
ਠੀਕ ਆ, ਪੈਂਤੀ ਹਜ਼ਾਰ ਰੁਪਇਆ ਬਾਈ ਕਹਿੰਦਾ ਇਹਦਾ ਮੁੱਲ।
ਹਾਂ, ਜਾਇਜ਼ ਹੀ ਆ ਬਾਈ, ਜੇ ਆਪਾਂ ਇਹ ਬੱਸੀ ਲੈਣੀ ਹੋਵੇ ਪੈਂਤੀ ਛੱਤੀ ਹਜ਼ਾਰ ਤੋਂ ਘੱਟ ਤਾਂ ਬੱਛੀ ਵੀ ਨਹੀਂ ਆਉਂਦੀ।
ਹੂੰ, ਕਿਆ ਬਾਤ ਹੈ ਕੁਆਲਿਟੀ।
ਤੇ ਬਾਕੀ ਇਹਦਾ ਦੇਖ ਬਹੁਤ ਚੰਗੀ ਚੀਜ਼ ਆ ਯਾਰ,
ਬਾਕੀ ਬਾਈ ਕਹਿੰਦਾ ਭਾਵੇਂ ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਹੋ, ਕੋਈ ਚੱਕਰ ਹੀ ਨਹੀਂ ਬਾਈ, ਆ ਕੇ ਆਪਦੀ ਤਸੱਲੀ ਕਰ ਸਕਦੇ ਹੋ।
ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ, ਤਸੱਲੀ ਕਰਕੇ ਫੁੱਲ।
ਤੇ ਜਿਹੜਾ ਥਾਣਾ ਨਾ ਬਾਈ ਮੈਂ ਕਹਿਣਾ ਬੜਾ ਕਮਾਲ ਦਾ, ਮਸਤੀ ਕਰਦੀ ਫਿਰਦੀ ਆ ਕਿਉਂਕਿ ਬਾਈ ਵਸੀ ਹੋਈ ਆ।
ਬਸ ਪੁੱਤ ਓਏ ਨਵਾਂ ਹਾਣਾ ਬਈ ਯਾਰ, ਮਸਤੀ ਤਾਂ ਫਿਰ ਕਰਨੀ ਆ,
ਸਹੀ ਗੱਲ, ਜ਼ੋਰ ਜਾਂਦਾ ਜੇ ਹੈਗੀ ਆ ਤਾਂ ਹੀ ਨੱਚਦੀ ਆ ਕਿ ਨਹੀਂ।
ਤਾਂ ਹੀ ਨੱਚਦੀ ਆ ਬਈ।
ਤੇ ਅੱਗੇ ਜਗ੍ਹਾ ਦੋ ਨੰਬਰ ਤੇ ਜਾ।
ਬਾਕੀ ਠੰਡੀ ਠੰਡੀ ਬਹੁਤ ਆ ਲੈ, ਜਿਵੇਂ ਮਰਜ਼ੀ ਬੈਠਾ ਰਹੀ ਤੂੰ, ਐ ਨੀ ਵੀ ਲੱਤ ਚੱਕ ਜੂ ਨਾ ਚੋਣ ਵੇਲੇ ਲੱਤ ਇੱਥੋਂ ਐ ਵੀ ਨਹੀਂ ਕਰਦੀ, ਵਿੱਚ ਭੱਫ ਜੀ ਕੱਢੀ ਜਾਂਦੀਆਂ, ਉਹਦਾ ਕੋਈ ਚੱਕਰ ਹੀ ਨਹੀਂ ਇਹਨੂੰ ਪੂਰਾ ਵੀ।
ਸਹੀ ਗੱਲ, ਠੀਕ ਹੈ। ਤੇ ਜੱਗੇ ਅੱਗੇ ਦੋ ਨੰਬਰ ਤੇ ਬਾਈ।
ਹਾਂ ਬਈ, ਇਹ ਬਈ ਚਾਰ ਮਹੀਨਿਆਂ ਦੀ ਗੱਭਣਾ ਪੂਰੀ, ਪੰਜਵਾਂ ਇਹਨੂੰ ਲੱਗ ਗਿਆ।
ਠੀਕ ਹੈ ਬਾਈ, ਊਂ ਸਾਊ ਸੀ।
ਹਾਂ ਬਈ, ਪੂਰੀ ਪੂਰੀ ਫੁੱਲ ਸੌ ਸੀਲ ਦਾ
ਦੇਖ ਜੱਗੇ ਤੇਰੀ ਤਸੱਲੀ ਕਰਾਈ ਵੀ ਹੈ, ਜੇ ਕੋਈ ਵੀਰ ਆਪਦੀ ਕਰਵਾਉਣੀ ਚਾਹੁੰਦਾ।
ਬਾਈ, ਕਰਾ ਕੇ ਲਿਜਾਵੇ ਬਾਈ, ਕਰਾ ਕੇ ਕਰਾ ਕੇ ਆਪਾਂ
ਠੀਕ ਹੈ ਬਾਈ, ਆਪਦੀ ਬਾਈ ਤਸੱਲੀ ਕਰਾ ਸਕਦੇ ਹੋ, ਭਾਵੇਂ ਡਾਕਟਰ ਨਾਲ ਲੈ ਆਇਓ, ਭਾਵੇਂ ਡਾਕਟਰ ਇੱਥੋਂ ਸੱਦ ਲਓ।
ਦਿਖਾ ਦੇ, ਦੇਖ ਚਵਾਈ ਚੂਈ ਬਹੁਤ ਜ਼ਿਆਦਾ ਬਈ।
ਮੈਂ ਕਹਿੰਦਾ ਠੰਡੀ ਯਾਰ ਵਾਲੀ ਆ ਨਾ। ਕਿਆ ਬਾਤ ਆ ਬਾਈ। ਬਾਕੀ ਚੋਣ ਚਵਾ ਇੱਕ ਨੰਬਰ, ਮੋਟਾ ਮੋਟਾ ਕਰਮਾਂ ਵਾਲੀ ਚੋਣ ਚਵਾ।
ਬਾਕੀ ਦਿਖਾ ਦੇ ਟਾਈਮ ਇਹਦਾ, ਚਵਾਈ 'ਚ ਵੀ ਦੋ ਘੰਟਿਆਂ ਦਾ ਟਾਈਮ ਪਿਆਗਾ।
ਟਾਈਮ ਵੀ ਆਪਾਂ ਚੈੱਕ ਕਰਾਣਾ, ਸਾਢੇ ਚਾਰ ਹੋਣ ਵਾਲੇ ਆ ਨਾ।
ਹਾਂ,
ਸਹੀ ਗੱਲ ਆ ਬਾਈ। ਜਰਸੀ ਆ ਗਈ ਜੱਗਿਆ ਹੈ,
ਇਹ ਬਈ ਮੰਨ ਲਾ ਜਰਸੀ ਤੇ ਐਚ ਐਫ ਦਾ ਕ੍ਰਾਸ ਜਾ ਗਈ
ਜਰਸੀ ਤੇ ਐਚ ਐਫ ਦਾ ਕ੍ਰਾਸ, ਥਣ ਲੇਵੇ ਦੀ ਸਾਫ ਸੁਥਰੀ, ਹਵਾਨਾ ਬਹੁਤ ਸੋਹਣਾ। ਕਿੰਨਾ ਦੁੱਧ ਦੱਸਿਆ ਬਾਈ?
ਬਾਈ, ਦੁੱਧ ਦਸ ਕਿਲੋ ਆਪਣੇ ਕੋਲ ਅੱਜ ਆਈ ਆ, ਕਈ ਵਾਰੀ ਮਾੜਾ ਮੋਟਾ ਪਸ਼ੂ ਘਾਟਿਆਂ ਦਾ ਨੌ ਮੰਨ ਕੇ ਲੈ ਜਾ ਕੋਈ ਮੇਰਾ ਬਸ।
ਠੀਕ ਹੈ। ਬਾਕੀ ਫੇਸ ਬਾਈ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਨਾ ਕਰਮਾਂ ਵਾਲੀ ਦੀ ਬਾਹਲੀ ਕਮਾਲ ਦੀ ਆ ਗਈ।
ਹਾਂ,
ਲੇਵਾ ਵੀ ਟਾਈਟ ਜਾ ਆ ਗਿਆ ਹਨਾ।
ਬਹੁਤ ਸੋਹਣਾ ਬਈ ਲੇਵਾ ਲੂਬਾ, ਇੱਕੀ ਬਾਈ ਕਿਲੋ ਦੁੱਧ ਕੱਢਿਆ ਵਾ ਬਈ ਇਹਦਾ ਤਾਜੀ ਦਾ।
ਸਹੀ ਗੱਲ ਆ, ਟਾਈਟ ਲੇਵੇ ਦੀ। ਠੀਕ ਆ।
ਹਾਂ, ਪੂਰੇ ਪੂਰੇ ਸੋਹਣ ਭਰ ਜੂ ਭਰ ਜੂ ਬਈ, ਭਰਨ ਨੂੰ ਕੀ ਹੁੰਦਾ ਉਹਨੂੰ, ਇੱਕੀ ਬਾਈ ਕਿਲੋ ਦੁੱਧ ਕੱਢਿਆ ਅਕਸਰ ਨੂੰ ਹਨਾ, ਪਸ਼ੂ ਲਿੱਸਾਪਣ ਤਾਂ ਮਾੜਾ ਮੋਟਾ ਪੈਂਦਾ ਹੀ ਆ।
ਬਾਕੀ ਮੂਹਰੇ ਭਰ ਜਾਣਾ ਕਿ ਨਹੀਂ? ਹੂੰ, ਲੈ ਖੜਨੀ ਖੜਨੀ ਬਾਈ ਚੈੱਕ ਕਰ ਸਕਦੇ ਹੋ, ਕਰਮ ਵਾਲੇ ਦੀ ਬਹੁਤ ਸੋਹਣਾ। ਬਾਕੀ ਥਣ ਵਾਲਾ ਕਮਾਲ ਦਾ ਯਾਰ ਹਨਾ।
ਬਾਕੀ ਬਈ ਬੇਲ ਬੂਲ ਦਿਖਾ ਦੇ ਬੈੜ ਦੀ ਦਾ, ਪੂਰੀ ਫੁੱਲ ਬੇਲ ਆ ਯਾਰ,
ਸਹੀ ਗੱਲ ਆ, ਬੇਲ ਬੂਲ ਕਰਮ ਵਾਲੇ ਦੀ ਬਹੁਤ ਲੰਮੀ ਆ। ਥਣ ਦੇਖੋ ਯਾਰ ਬਈ, ਗੁਲਾਬੀ ਥਣ ਲੱਗਿਆ ਵਾ ਪੂਰੀ ਵਿੱਥੀ ਤੇ।
ਹਜੇ ਵੀ ਤਾਜ਼ੀਆਂ ਨਾਲ ਦਾ ਲੇਵਾ ਪਿਆ ਬਈ।
ਹੂੰ, ਤੇ ਜੱਗਿਆ ਦਾ ਮੁੱਲ ਅੱਜ ਬਈ?
ਬਾ ਮੁੱਲ ਕਰਾਉਣਾ ਤਾਂ ਇਹਦਾ ਭਾਵੇਂ ਚਾਲੀ ਕਰਾ ਲਾ, ਸਾਢੇ ਛੱਤੀ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ ਬਈ ਇਹ, ਜਮਾ ਲੈਣ ਦੇਣ ਜਾਇਜ਼,
ਹੂੰ, ਲੈਣ ਦੇਣੀ ਮੁੱਲ ਕਰਾਉਣ ਬਾਈ ਕਹਿੰਦਾ ਕਰਾ ਲਓ ਚਾਲੀ ਹਜ਼ਾਰ, ਸਾਢੇ ਛੱਤੀ ਹਜ਼ਾਰ ਦੀ, ਸਾਢੇ ਛੱਤੀ ਹਜ਼ਾਰ ਦੀ ਬਾਈ ਕਹਿੰਦਾ ਬਾਈ ਲੈਣ ਦੇਣ ਮੁੱਲ ਕਰਨਾ।
ਸਾਢੇ ਛੱਤੀ ਹਜ਼ਾਰ ਦੀ ਬੈੜ ਛੱਡ ਦਾਂਗੇ,
ਬਾਕੀ ਥੋੜਾ ਘਣਾ ਮਾਨਤਾਨ ਜੱਗਿਆ।
ਕੋਈ ਗੱਲ ਨਹੀਂ, ਚਲੋ ਉਹ 'ਚ ਵੀ ਛੋੜ ਸੱਪਾ ਆਪਾਂ ਕਰ ਦਾਂਗੇ।
ਠੀਕ ਹੈ ਬਾਈ, ਮਾਨਤਾਨ ਕਰ ਦਿਆਂਗੇ।
ਠੰਡੀ ਠੁੰਡੀ ਬਹੁਤ ਆ ਲੈ,
ਲੇਵਾ ਟੈਟ ਫਿਕਸ, ਹਵਾਨਾ ਥਣ ਲੇਵੇ ਦੀ ਸਾਫ ਸੁਥਰੀ।
ਇਹਦਾ ਬੰਦਿਆਂ ਦੀ ਸੰਭਾਈ ਨਹੀਂ ਸੀ ਬਈ। ਆ ਦੇਖ ਚਿੱਚੜਾਂ ਵਾਲੀ ਦਵਾਈ ਮੈਂ ਹੁਣ ਆਪ ਲਾਈ ਆ ਇਹਦੇ ਨਮਾ ਨਮੂ ਕੇ, ਪੂਰੀ ਚੰਗੀ ਬੈੜ ਆ, ਜਿਹਨੇ ਪਾਲਣੀਆਂ ਨਾਲ ਤਾਂ ਮੂਹਰੇ ਹੁਣ ਨਜ਼ਾਰਾ ਦੇਊ, ਨਾਲੇ ਮੂਹਰੇ ਨਜ਼ਾਰਾ ਦੇ ਦੂ।
ਹੂੰ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।